ਅੱਜ ਸਵੇਰ ਤੋਂ 4 ਵਜੇ ਤੋਂ ਲੈ ਕੇ ਪ੍ਰਦੂਸ਼ਣ ਆਈ ਹੈ। ਇਹ ਸਰਕਾਰ ਦਾ ਕੋਈ ਖਿਆਲ ਨਹੀਂ ਸਾਡੇ ਕਮੇਟੀ ਘਰ ਮੇਅਰ ਸਾਹਿਬ ਨੂੰ। ਇਹ ਮੰਦਿਰ ਵਾਲਾ ਵੀ ਸਵੱਛ ਭਾਰਤ ਆ, ਉਹ ਨਹੀਂ ਹੋਣਾ ਚਾਹੀਦਾ, ਗੰਦ ਪੈਣਾ ਚਾਹੀਦਾ। ਪ੍ਰਦੂਸ਼ਣ ਆ, ਮੰਦਿਰ ਸਾਹ ਨਹੀਂ ਆਉਂਦਾ ਕਿਸੇ ਨੂੰ। ਆਹ ਦੇਖੋ, ਧੁਰ ਤੱਕ ਕਰਾਓ, ਦੇਖੋ ਬਜਰੀ ਰੇਤਾ ਸਭ ਸੜਕ ਪੱਕੀ ਆ। ਇਹ ਬਗੀਆ ਨੂੰ ਉਜਾੜਨ ਨੂੰ ਫਿਰਦੇ ਆ ਜੀ। ਇਹ ਉਹ ਦਿੰਦੇ ਨਹੀਂ ਸਰਕਾਰ ਨੂੰ ਕੁਝ ਵੀ, ਵੀ ਲੋਕੀ ਨਜਾਇਜ਼ ਕਬਜ਼ੇ ਕਰੀ ਜਾਂਦੇ ਆ। ਤੁਰ ਤੇ ਹੀ ਚੱਲ ਜਾਓ ਸੜਕ, ਕਹਿੰਦੇ ਸੜਕ ਆ। ਆਹ ਖੰਭੇ ਲੱਗੇ ਆ, ਕਿਹੜੀ ਸੜਕ ਇੱਥੇ ਰੁਕਦੀ ਆ? ਕੌਣ ਡਿੱਗਦਾ ਇੱਥੇ, ਦੱਸੇ ਆਣਗੇ। ਸਾਰੇ ਚੁਕਾ ਦਿਓ ਆ, ਧੁਰ ਤੱਕ ਚੁਕਾਓ ਉੱਥੇ ਤੇ ਪੁਲ ਤੇ ਹੀ। ਜੇ ਕਿਸੇ ਨੂੰ ਦੁੱਖ ਹੈ, ਸਾਡੇ ਮੰਦਿਰ ਦੀ ਬਗੀਆ ਲਈ ਦੁੱਖ ਆ, ਸਾਨੂੰ ਵੀ ਦੁੱਖ ਆ, ਧੁਰ ਤੇ ਹੀ ਚੁਕਾਓ। ਅਸੀਂ ਵੀ ਆਪਣੇ ਲਾ ਦਿੰਦੇ ਆ, ਅਸੀਂ ਆਪ ਲਾਵਾਂਗੇ, ਉੱਥੋਂ ਲਾ ਕੇ ਤੇ ਲਾ ਕੇ ਤੁਰਿਆ ਉਹ ਸਾਰਾ ਚੁਕਾਓ ਰੋਡ ਤੋਂ। ਸਾਡੇ ਮੰਦਿਰ ਦੀ ਦਾ ਆ। ਭਾਰਤ ਦਾ ਅਭਿਆਨ ਆ ਤੇ ਸਰਕਾਰ ਕਹਿੰਦੀ ਇਹਨਾਂ ਨੂੰ ਤੋੜੋ ਜੀ, ਸਫਾਈ ਨਹੀਂ ਕਹਿੰਦੇ ਚਾਹੀਦੀ, ਕਹਿੰਦੇ ਇਹਨਾਂ ਨੂੰ ਛੱਡ ਦਿਓ। ਕਹਿੰਦੇ ਨਹੀਂ, ਤੁਸੀਂ ਸਿੱਧੂ ਤੋੜੋਗੇ, ਅਸੀਂ ਆਪ ਤੋੜ ਦਿਆਂਗੇ। ਇਹ ਧਮਕੀ ਦੇ ਕੇ ਗਏ ਆ ਜੀ ਮੈਨੂੰ ਆ, ਕਹਿੰਦੇ ਬੂਟੇ ਬਾਟੇ ਆ ਲਾ ਦਿਓ ਸਾਰੇ। ਉਦਾਂ ਕਹਿੰਦੇ ਰਾਤੀ ਵੀ ਕੋਈ ਟੀਵੀ 'ਚ ਆਇਆ ਸੀ ਵੀ ਸਵੱਛ ਭਾਰਤ ਅਭਿਆਨ ਚੱਲ ਰਿਹਾ ਤੇ ਆ ਤਾਂ ਬਗੀਆ ਉਜਾੜਨ ਲੱਗੇ ਮੰਦਿਰ ਦੀ। ਇਹਦਾ ਧਮਕੀਆਂ ਦੇ ਕੇ ਜਾਂਦੇ ਆ ਵੀ ਅਸੀਂ ਨਹੀਂ ਚੱਕੂਗੇ, ਤੋੜ ਦਿਆਂਗੇ।
ਇਹ ਹੁਣ ਇੰਨੀਆਂ ਵਧੀਆ ਬਣੀਆਂ ਇੱਥੇ ਮੰਦਿਰ ਦੇ ਮੂਹਰੇ ਆਪਣੇ, ਕੀ ਤਕਲੀਫ ਕੀ ਇਹਨਾਂ ਨੂੰ, ਦੱਸੋ ਮਹਾਰਾਜ ਮੈਨੂੰ। ਜੇ ਕੋਈ ਤਕਲੀਫ ਆ ਤਾਂ ਦੱਸੋ ਵੇ।
ਸੜਕ ਤੇ ਕਿੰਨੇ ਕਬਜ਼ੇ ਆ?
ਸੜਕ ਤੇ ਦੇਖੋ ਕਿੰਨੇ ਕਬਜ਼ੇ ਹੋਏ ਪਏ ਆ, ਉਹਨਾਂ ਨੂੰ ਕੋਈ ਰੋਕਦਾ ਨਹੀਂ ਪਿਆ। ਇਹਨਾਂ ਨੂੰ ਆ ਚਾਰ ਦੀਵਾਰੀ ਨੂੰ ਰੋਕਣ ਦੇ ਆ।
ਫੁੱਲਾਂ ਦਾ ਬਗੀਚਾ ਲੱਗਾ ਹੋਇਆ।
ਨਹੀਂ, ਬਗੀਚਾ ਇੰਨਾ ਵਧੀਆ ਲੱਗਾ ਹੋਇਆ ਫੁੱਲਾਂ ਦਾ, ਦੱਸੋ ਕੀ ਤਕਲੀਫ ਕੀ ਹੈ ਇਹਨਾਂ ਨੂੰ?
ਉਹ ਵੀ ਮੰਦਿਰ ਦੇ ਮੂਹਰੇ।
ਉਹ ਵੀ ਮੰਦਿਰ ਦੇ ਮੂਹਰੇ।
ਦਬਾਅ ਥੱਲੇ ਆ ਗਏ ਤੇ ਮੈਨੂੰ ਇਹਨਾਂ ਨੇ ਘਰੋਂ ਸੱਦਿਆ ਤੇ ਮੈਨੂੰ ਕਹਿੰਦੇ ਜੀ ਇਹ ਇੱਕ ਸੜਕ ਤੇ ਆ ਗਿਆ ਜੀ। ਵੀ ਸੜਕ ਤੇ ਸਾਰੀ ਦੁਨੀਆ ਸੜਕ ਤੇ ਕਬਜ਼ੇ ਦੇ ਕਬਜ਼ੇ ਕੀਤੇ ਆ, ਇਹ ਤਾਂ ਫੇਰ ਰੱਬ ਦਾ ਘਰ ਆ। ਅਸੀਂ ਕੋਈ ਕੋਠਾ ਪਾਉਣ ਲੱਗੇ ਆ? ਕਿਆਰੀਆਂ ਬਣੀਆਂ ਦੇਖ ਲਓ ਆਣ ਕੇ। ਜੇ ਅਸੀਂ ਕੋਈ ਗਲਤ ਕੀਤਾ, ਅਸੀਂ ਗੁਨਾਹਗਾਰ ਆ। ਤੇ ਜਿਹੜੇ ਆ ਸੜਕ ਤੇ ਕਬਜ਼ੇ ਆ ਤੇ ਸਾਡੇ ਗੁਆਂਢ ਜਿਹੜਾ ਧੂਣਾ ਚੱਲਦਾ ਆ, ਪ੍ਰਦੂਸ਼ਣ ਹੀ ਪ੍ਰਦੂਸ਼ਣ ਆ, ਇਹਦੇ ਵੱਲ ਸਰਕਾਰ ਦਾ ਕੋਈ ਵੀ ਖਿਆਲ ਨਹੀਂ ਆ।
ਕੌਣ ਆਇਆ ਸੀਗਾ ਤੁਹਾਨੂੰ ਕਹਿਣ?
ਇਹ ਆਪਣੇ ਮੇਅਰ ਸਾਹਿਬ ਆਏ ਸੀ, ਫੋਨ ਕੀਤਾ ਸੀ, ਨਾਲ ਦੋ ਤਿੰਨ ਲੀਡਰ ਹੋਰ ਸੀਗੇ ਜੀ। ਵੀ ਤੂੰ ਤਾਂ ਇਦਾਂ ਕੀਤਾ। ਮੈਂ ਕਿਹਾ ਜੀ ਮੈਂ ਤੁਹਾਨੂੰ ਪੁੱਛ ਕੇ ਕੀਤਾ ਵੀ ਸਾਰਾ ਇਦਾਂ ਦਾ ਕਰਕੇ ਅਸੀਂ ਬਣਾ ਲਿਆ, ਤੁਸੀਂ ਕਿਹਾ ਬਣਾ ਲਓ। ਅੱਜ ਤੁਸੀਂ ਧਮਕੀ ਦਿੰਦੇ ਆ ਵੀ ਤੁਸੀਂ ਨਹੀਂ ਢਾਣਾ ਤੇ ਅਸੀਂ ਢਾਹ ਦੇਵਾਂਗੇ।
ਯਾਨੀ ਕਿ ਇਹਨਾਂ ਨੇ ਪਰਮਿਸ਼ਨ ਦਿੱਤੀ ਸੀ?
ਹਾਂਜੀ, ਮੈਂ ਇਹਨਾਂ ਨੂੰ ਪੁੱਛਿਆ ਜੀ ਜਾ ਕੇ ਵੀ ਮੈਂ ਕਿੰਨਾ ਕਿਹਾ, ਮੈਂ ਕਿਹਾ ਜੀ ਫੁੱਟ ਸਵਾ ਫੁੱਟ ਆ, ਅਸੀਂ ਕਿਆਰੀਆਂ ਬਣਾਉਣ ਲੱਗੇ ਆਂ। ਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਸਵੱਛ ਭਾਰਤ ਦਾ ਅਭਿਆਨ ਆ, ਵੀ ਅਸੀਂ ਸਵੱਛਤਾ ਹੀ ਕਰ ਰਹੇ ਆ। ਇਹ ਕਹਿੰਦੇ ਜੀ ਬਣਾ ਲਓ। ਅੱਜ ਕਿਸੇ ਦੀ ਚੱਕ ਜਾ ਕੇ ਫੇਰ ਦੁਬਾਰਾ ਇਹ ਮੈਨੂੰ ਧਮਕੀ ਦੇ ਗਏ ਜੀ, ਤੂੰ ਨਹੀਂ ਢਾਣਾ, ਅਸੀਂ ਢਾਹ ਦੇਵਾਂਗੇ।
ਜੇ ਤੁਸੀਂ ਤੋੜਨਾ ਤੇ ਪਿੱਛੋਂ ਤੁਰੇ ਆਓ ਪੁਲ ਤੋਂ, ਕਬਜ਼ੇ ਹਟਾ ਲਓ, ਅਸੀਂ ਆਪ ਹਟਾ ਦੇਵਾਂਗੇ। ਜੇ ਤੁਹਾਨੂੰ ਰੱਬ ਦਾ ਘਰ ਨਹੀਂ ਖਰਾ ਲੱਗਦਾ ਵੀ ਸਵੱਛ ਭਾਰਤ ਅਭਿਆਨ, ਵੀ ਜੇ ਅਸੀਂ ਕੋਈ ਪਾਪ ਕੀਤਾ, ਜੇ ਕਦੀ ਕੋਈ ਆਪਣਾ ਘਰ ਦਾ ਬਣਾਉਣ ਲੱਗੇ ਆ, ਤੇ ਸਾਨੂੰ ਜੋ ਸਜ਼ਾ ਬਣਦੀ ਆ ਦੇ ਦਿਓ।
बहुत से कब्जे हैं जी, बहुत ऐसी कब्जे हैं जो आप हमारे मंदिर के साथ ही देख सकते हैं कितने। पहले आप इनको हटवाइए, फिर इसको भी हम हटा देंगे जी।
अगर इसका नहीं हल होता तो आपकी क्या कार्रवाई आगे?
अगर प्रशासन या हमारा इस बात का हल नहीं होता है तो आगे हम पूरे शहर से जितने भी हमारे धार्मिक हिंदू संगठन हैं, शहर के लोग हैं, उनका हम सहयोग लेंगे और उसके आगे जो कार्रवाई होगी वो भी करेंगे। अगर धरना लगाना पड़ा तो हम यहाँ पे धरना भी लगाएंगे जी।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਜੇਸ਼ ਬਾਬਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ?
ਹਾਂਜੀ, ਮੈਂ ਜੀ ਸੱਚਨਾ ਮਹੱਲੇ ਦਾ ਰਹਿਣ ਵਾਲਾ ਜੀ।
ਕੀ ਮਾਮਲਾ ਕੀ, ਕਿਹੜਾ ਤੁਸੀਂ ਮੀਡੀਆ ਨੂੰ ਬੁਲਾਇਆ ਜੀ ਇੱਥੇ?
ਭਾਈ ਸਾਹਿਬ, ਇਹ ਜੀ ਆਪਣੇ ਮੰਦਿਰ ਲਈ ਸ਼ਿਵ, ਹੁਸ਼ਿਆਰਪੁਰ ਰੋਡ ਤੇ ਸ਼ਿਵ ਮੰਦਿਰ ਹੈ ਸਾਡਾ, ਤੇ ਅਸੀਂ ਸੇਵਾ ਪਾਣੀ ਕਰਦੇ ਹਾਂ ਇੱਥੇ। ਤੇ ਅਸੀਂ ਬਾਹਰ ਕਿਆਰੀਆਂ ਬਣਾਈਆਂ ਸੀਗੀਆਂ ਜੀ, ਤੇ ਇਹ ਪਹਿਲਾਂ ਵੀ ਢਾਣ ਆਏ ਸੀ, ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਅਸੀਂ ਕਿਆਰੀਆਂ ਬਣਾਉਣ ਲੱਗੇ ਹਾਂ ਤੇ ਬਈ ਕੀ ਕਿੱਦਾਂ ਕੀਤੀ ਜਾਵੇ। ਇਹਨਾਂ ਨੇ ਮੈਨੂੰ ਪੁੱਛਿਆ ਜੀ ਵੀ ਕਿੰਨੀਆਂ ਕਿੰਨੀਆਂ ਕੀਤੀਆਂ। ਮੈਂ ਕਿਹਾ ਜੀ ਫੁੱਟ ਸਵਾ ਫੁੱਟ ਆ। ਉਹ ਕਹਿੰਦੇ ਵੀ ਉੱਚਾ ਨਾ ਕਰੋ ਤੇ ਬਣਾ ਲਓ। ਤੇ ਅੱਜ ਫੇਰ ਕਿਸੇ ਦੀ ਸ਼ਿਕਾਇਤ, ਕਿਸੇ ਦੀ ਦਬਾਅ ਥੱਲੇ ਆ ਗਏ ਜੀ, ਦਬਾਅ ਥੱਲੇ ਆ ਗਏ ਤੇ ਮੈਨੂੰ ਇਹਨਾਂ ਨੇ ਘਰੋਂ ਸੱਦਿਆ ਤੇ ਮੈਨੂੰ ਕਹਿੰਦੇ ਜੀ ਇਹ ਕਿ ਸੜਕ ਤੇ ਆ ਗਿਆ ਜੀ। ਵੀ ਸੜਕ ਤੇ ਸਾਰੀ ਦੁਨੀਆ ਸੜਕ ਤੇ ਕਬਜ਼ੇ ਦੇ ਕਬਜ਼ੇ ਕੀਤੇ ਆ, ਇਹ ਤਾਂ ਫੇਰ ਰੱਬ ਦਾ ਘਰ ਆ। ਅਸੀਂ ਕੋਈ ਕੋਠਾ ਪਾਉਣ ਲੱਗੇ ਆ? ਕਿਆਰੀਆਂ ਬਣੀਆਂ ਦੇਖ ਲਓ ਆਣ ਕੇ। ਜੇ ਅਸੀਂ ਕੋਈ ਗਲਤ ਕੀਤਾ ਸੀ ਗੁਨਾਹਗਾਰ ਆ। ਤੇ ਜਿਹੜੇ ਆ ਸੜਕ ਤੇ ਕਬਜ਼ੇ ਆ ਤੇ ਸਾਡੇ ਗੁਆਂਢ ਜਿਹੜਾ ਧੂਣਾ ਚੱਲਦਾ ਆ, ਪ੍ਰਦੂਸ਼ਣ ਹੀ ਪ੍ਰਦੂਸ਼ਣ ਆ, ਇਹਦੇ ਸਰਕਾਰ ਦਾ ਕੋਈ ਵੀ ਖਿਆਲ ਨਹੀਂ ਆ।
ਕੌਣ ਆਇਆ ਸੀਗਾ ਤੁਹਾਨੂੰ ਕਹਿਣ?
ਇਹ ਆਪਣੇ ਮੇਅਰ ਸਾਹਿਬ ਆਏ ਸੀ, ਫੋਨ ਕੀਤਾ ਸੀ, ਨਾਲ ਦੋ ਤਿੰਨ ਲੀਡਰ ਹੋਰ ਸੀਗੇ ਜੀ ਉਹਨਾਂ ਦੇ।
ਕੀ ਕਹਿੰਦੇ ਕਿ ਤੁਹਾਨੂੰ ਆ ਕੇ?
ਇਹ ਸਾਨੂੰ ਆ ਕੇ ਧਮਕੀ ਦਿੰਦੇ ਜੀ ਵੀ ਤੂੰ ਤਾਂ ਇਦਾਂ ਕੀਤਾ। ਮੈਂ ਕਿਹਾ ਜੀ ਮੈਂ ਤੁਹਾਨੂੰ ਪੁੱਛ ਕੇ ਕੀਤਾ ਵੀ ਸਾਰਾ ਇਦਾਂ ਦਾ ਕਰਕੇ ਅਸੀਂ ਬਣਾ ਲਿਆ, ਤੁਸੀਂ ਕਿਹਾ ਬਣਾ ਲਓ। ਅੱਜ ਤੁਸੀਂ ਧਮਕੀ ਦਿੰਦੇ ਆ ਵੀ ਤੁਸੀਂ ਨਹੀਂ ਢਾਣਾ ਤੇ ਅਸੀਂ ਢਾਹ ਦੇਵਾਂਗੇ।
ਯਾਨੀ ਕਿ ਇਹਨਾਂ ਨੇ ਪਰਮਿਸ਼ਨ ਦਿੱਤੀ ਸੀ?
ਹਾਂਜੀ, ਮੈਂ ਇਹਨਾਂ ਨੂੰ ਪੁੱਛਿਆ ਜੀ ਜਾ ਕੇ ਵੀ ਮੈਂ ਕਿੰਨਾ ਕਿਹਾ, ਮੈਂ ਕਿਹਾ ਜੀ ਫੁੱਟ ਸਵਾ ਫੁੱਟ ਆ, ਅਸੀਂ ਕਿਆਰੀਆਂ ਬਣਾਉਣ ਲੱਗੇ ਅੰਦਰ। ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਸਵੱਛ ਭਾਰਤ ਅਭਿਆਨ ਆ, ਵੀ ਅਸੀਂ ਸਵੱਛਤਾ ਹੀ ਕਰ ਰਹੇ ਹਾਂ। ਇਹ ਕਹਿੰਦੇ ਜੀ ਬਣਾ ਲਓ। ਅੱਜ ਕਿਸੇ ਦੀ ਚੱਕ ਜਾ ਕੇ ਫੇਰ ਦੁਬਾਰਾ ਤੀ ਇਹ ਮੈਨੂੰ ਧਮਕੀ ਦੇ ਗਏ ਜੀ, ਤੂੰ ਨਹੀਂ ਢਾਣਾ, ਅਸੀਂ ਢਾਹ ਦੇਵਾਂਗੇ।
ਕਿੰਨੇ ਟਾਈਮ ਪਹਿਲਾਂ ਕਿਆਰੀਆਂ ਬਣਾਈਆਂ ਸੀ?
ਇਹ ਹੋ ਗਏ 15-20 ਦਿਨ ਹੋ ਗਏ ਜੀ। ਅੱਗੇ ਪਾਰਕਿੰਗ ਬਣਾਈ ਹੋਈ ਸੀ ਇਹ ਨਾਲ ਦਿਆਂ ਨੇ, ਜਿਹੜਾ ਆਉਂਦਾ ਸੀ ਗੱਡੀ ਮੰਦਰ ਦੇ ਮੂਹਰੇ ਖੜੀ ਕਰਕੇ ਤੇ ਚਾਰ।
ਤੁਹਾਨੂੰ ਕਿਹਦੇ ਤੇ ਸ਼ੱਕ ਹੈ ਜੀ, ਕਿਹਦੀ ਦਬਾਅ 'ਚ ਆ ਕੇ ਕਰਦੇ ਪਏ ਆ ਇਹ?
ਇਹ ਕੋਈ ਦੁੱਗਲ ਦੁੱਗਲ ਆ ਜੀ।
ਨਹੀਂ, ਕੋਈ ਨਗਰ ਨਿਗਮ ਦੀ ਟੀਮ ਆਈ ਸੀ ਅੱਜ ਇੱਥੇ?
ਹਾਂਜੀ, ਇਹ ਆਏ ਸੀਗੇ ਜੀ ਇੱਧਰ ਫੋਟੋਆਂ ਖਿਚਾਉਣ ਆਪਣੀਆਂ।
ਨਹੀਂ, ਪਰ ਅੱਜ ਤਾਂ ਐਤਵਾਰ ਆ, ਨਗਰ ਨਿਗਮ ਤਾਂ ਉਦਾਂ ਹੀ ਛੁੱਟੀ ਹੁੰਦੀ ਹੈ।
ਇਹ ਸਾਰੇ ਇਹ ਤਾਂ ਪਤਾ ਨਹੀਂ ਜ਼ਿਆਦਾ ਵੀ ਕਿ ਦਬਾਅ ਚ ਆਏ ਆ ਇਹ।
ਤੇ ਤੁਸੀਂ ਇੱਕ ਧੂਏ ਦੀ ਗੱਲ ਕਰਦੇ ਸੀ, ਕਿਹੜੀ ਭੱਠੀ ਹੈ, ਕਾਹਦਾ ਕਾਰੋਬਾਰ ਹੈ, ਕਾਹਦਾ ਧੂੰਆਂ ਹੈ?
ਇਹ ਨਾਲ ਲਾਂਦਾ ਜੀ ਨਾਲ।
ਮੰਦਿਰ ਦੇ ਬਿਲਕੁਲ ਨਾਲ?
ਮੰਦਿਰ ਦੇ ਨਾਲ ਆ ਤੇ ਰਸ ਦਾ ਵੇਲਣਾ, ਸਾਰੀ ਦਿਹਾੜੀ ਮੱਖੀਆਂ, ਸਾਰੀ ਦਿਹਾੜੀ ਪ੍ਰਦੂਸ਼ਣ। ਸਵੇਰੇ ਆ ਕੇ ਦੇਖੋ ਕਿੱਡੇ ਕਿੱਡੇ ਧੂੰਆਂ, ਜਨਤਾ ਨੂੰ ਸਾਹ ਨਹੀਂ ਆਉਂਦਾ ਮੰਦਿਰ ਦੇ ਵਿੱਚ।
ਨਾਨ ਦੀ ਦੁਕਾਨ ਆ, ਗਾਹਕ ਆਉਂਦੇ ਆ ਤੇ ਪਾਰਕਿੰਗ ਦਾ ਕੀ?
ਇਹ ਪਾਰਕਿੰਗ ਤਦੇ ਕਰਕੇ ਤਕਲੀਫ ਆ ਜੀ ਕਿਸੇ ਨੂੰ। ਅਸੀਂ ਪਾਰਕ ਬੂਟੇ ਲਾਏ ਆ ਤੇ ਉਹਨਾਂ ਦੀਆਂ ਕਹੋ ਆਪਣੀਆਂ ਗੱਡੀਆਂ ਖਲਵਾਉਂਦੇ ਸੀ ਗਾਹਕ ਦੀਆਂ ਵੀ ਮੰਦਿਰ ਦੇ ਮੂਹਰੇ ਲਾ ਦਿਓ, ਵੀ ਨਾਨ ਇੱਥੇ ਖਾਓ ਤੇ ਗੱਡੀਆਂ ਇੱਥੇ ਲਾਓ।
ਮੰਦਿਰ ਦੀ ਜ਼ਿਆਰਤ ਨੂੰ ਲੈ ਕੇ ਮਤਲਬ ਤੁਸੀਂ ਨਾਨ ਵਾਲੇ ਦਾ ਦੋਸ਼ ਕੱਢ ਰਹੇ ਆ?
ਹਾਂਜੀ ਹਾਂਜੀ, ਉਹਦਾ ਹੀ ਦੋਸ਼ ਹੈ ਜੀ ਸਾਰਾ। ਉਹਨੂੰ ਤਾਂ ਤਕਲੀਫ ਆ, ਉਹ ਕਿਸੇ ਦੀ ਸ਼ਹਿਰ ਕਰਾ ਰਿਹਾ ਵਾ ਕਿ ਇਹ ਕੰਮ ਤੇ ਨਾਲੇ ਕਰਾ ਰਿਹਾ।
ਤੁਸੀਂ ਕੰਪਲੇਂਟ ਵੀ ਪਾਈ ਸੀ ਕੋਈ ਇਹਦੀ ਨਾਲ ਦੇ ਦੀ ਕੋਈ?
ਹਜੇ ਤਾਂ ਨਹੀਂ ਪਾਈ ਜੀ, ਪਾਣੀ ਆ ਹੁਣ ਪਾ ਦੇਣੀ ਆ।
हम अपने को धमकी आ रही है।
ਕੀ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ ਹੁਣ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ, ਸਵੱਛ ਭਾਰਤ ਅਭਿਆਨ ਆ, ਜੇ ਤੁਸੀਂ ਤੋੜਨਾ ਤੇ ਪਿੱਛੋਂ ਤੁਰਿਆ ਆਓ ਪੁਲ ਤੋਂ, ਕਬਜ਼ੇ ਹਟਾ ਲਓ, ਅਸੀਂ ਆਪ ਹਟਾ ਦੇਵਾਂਗੇ। ਜੇ ਤੁਹਾਨੂੰ ਰੱਬ ਦਾ ਘਰ ਨਹੀਂ ਖਰਾ ਲੱਗਦਾ ਵੀ ਸਵੱਛ ਭਾਰਤ ਅਭਿਆਨ ਵੀ ਜੇ ਅਸੀਂ ਕੋਈ ਪਾਪ ਕੀਤਾ, ਜੇ ਕਦੀ ਕੋਈ ਆਪਣਾ ਘਰ ਦਾ ਬਣਾਉਣ ਲੱਗੇ ਆ ਤੇ ਸਾਨੂੰ ਜੋ ਸਜ਼ਾ ਬਣਦੀ ਆ ਦੇ ਦਿਓ।
ਹਾਂਜੀ ਪੰਡਿਤ ਜੀ, ਕੀ ਨਾਂ ਜੀ ਆਪਣਾ?
हाँ जी, मेरा नाम जी मनोज भारद्वाज।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਮੰਦਿਰ 'ਚ?
अपने को यहाँ पे 25-26 साल हो गए। बाबा भूतनाथ मंदिर है जी।
ਕਿੰਨੇ ਸਾਲ ਪੁਰਾਣਾ ਮੰਦਿਰ ਹੈ ਇਹ?
ਇਹ 40 ਸਾਲ।
ये 40-45 साल प्राचीन मंदिर है जी।
ਕੀ ਮਾਮਲਾ ਕੀ ਸੀ ਕਿ ਜਿਹੜੇ ਇੱਕ ਕਹਿੰਦੇ ਆਏ ਸੀ ਨਗਰ ਨਿਗਮ?
मामला सर एक ही तरफ क्यारी बनाई थी बाहर, मंदिर के बाहर क्यारी बनाई थी, सुंदरता के लिए क्यारी बनाई थी ताकि चलो सुंदरता रहे जी।
ਮੰਦਰ ਦੇ ਮੂਹਰੇ।
जैन मॉडल स्कूल है हमारे मंदिर के पीछे स्कूल है, तो वहां से छोटे छोटे बच्चे दोपहर को आते हैं, इधर खड़े रहते हैं, तो वो धूप में खड़े रहते हैं। उनके लिए हम व्यवस्था बना रहे हैं कि यहाँ पे चलो क्यारी बन जाएगी, थोड़ी हरियाली हो जाएगी, उनके लिए बच्चों के लिए चेयर लगा देंगे, पानी, ठंडा पानी वगैरह, बच्चे यहाँ पे आके आराम से बैठेंगे।
ਪੰਡਿਤ ਜੀ, ਪਰੇਸ਼ਾਨੀ ਕਿਸ ਗੱਲ ਦੀ ਹੈ?
परेशानी अपने को यही हमने बना भी दिया और प्रशासन से हमने मेयर साहब से इजाजत भी ली थी, उनकी इजाजत भी मिल गई, उन्होंने बोला कि ठीक है जी। मगर आज दोपहर को क्या हुआ, दोपहर को उन्होंने किसी के दबाव में आके हमारे आस पड़ोस में मतलब बहुत लोग दुश्मन बनते जा रहे हैं हमारे, उन्होंने किसी के दबाव में आके मेयर साहब थे जी जो कि आम आदमी पार्टी से हैं जी, उनके साथ कई सीनियर नेता थे जी, उन्होंने यहाँ पे आके हमारे को मना किया कि आप ये तोड़ो, इसको हटाओ। तो हमने उनसे सवाल किया कि हमने पहले आपको पूछा था तो आपने पहले बोला कि बना लो जी, अभी आप बोल रहे हैं कि इसको तोड़ो। तो हमने उनको पूछा कि क्यों तोड़ें, तो उन्होंने कहा कि आपने तोड़ना तो ठीक है, नहीं तो फिर हम तोड़ देंगे जी। इस तरीका से उन्होंने हमारे को धमकी दी कि हम तोड़ देंगे। हमने बोला कि आप तोड़ दो जी। और एक थोड़ा हमारे मंदिर के आसपास गंदगी ज्यादा हो रही है, श्रद्धालु आते हैं सवेरे सवेरे मत्था टेकने के लिए, तो वो बहुत परेशान होते हैं, उनकी कंप्लेंट होती है कि आसपास आपके गंदगी हो रही है, क्योंकि इस साइड में इधर एक दुकान है जी, नान की दुकान है, आप देख सकते हैं जी, आप सवेरे आके देखेंगे तो यहाँ पे बिल्कुल धुआं धप मचा रहता है जी।
ਪ੍ਰਦੂਸ਼ਣ।
प्रदूषण इतना रहता है कि सांस लेना यहाँ मुश्किल होता है जी। तो बहुत लोगों की मतलब परेशानी के कारण हमने इनको भी कई बार बोला कि आप भी अपना थोड़ा सा इंतजाम करो, मगर कोई हमारी सुनवाई नहीं करता जी।
ਨਹੀਂ, ਇੱਕ ਤਾਂ ਇਹ ਵੀ ਰੋਡ ਤੇ ਜਿੱਦਾਂ ਕਹਿੰਦੇ ਸ਼ਿਕਾਇਤ ਇਹਨਾਂ ਨੇ ਕੀਤੀ ਹੈ, ਇਹ ਵੀ ਤਾਂ ਰੋਡ ਦੇ ਉੱਪਰ ਹੀ ਬੈਠੇ ਨਜਾਇਜ਼ ਕਬਜ਼ਾ ਕਰਕੇ।
ਜੀ ਬਿਲਕੁਲ।
ਕੋਈ ਕੰਪਲੇਂਟ ਤੁਸੀਂ ਇਹਨਾਂ ਦੀ ਕੀਤੀ ਜਾਂ ਮੇਅਰ ਸਾਹਿਬ ਇਹਨਾਂ ਨੂੰ ਕੁਝ ਕਹਿ ਕੇ ਗਏ ਆ?
नहीं जी, ਹਲੇ ਆਪਾਂ ਕੋਈ ਕੰਪਲੇਂਟ नहीं की थी, ना ही मेयर साहब ने कोई इनका किया जी।
ਇਹਨਾਂ ਨਾਲ ਹੱਥ ਮਿਲਾਉਂਦੇ ਆ ਜੀ।
मेयर साहब ने भी हमारे ऊपर ही दबाव डाला है, मंदिर के ऊपर ही दबाव डाला जी। किसी के
ਨਹੀਂ, ਮੇਅਰ ਸਾਹਿਬ ਨੂੰ ਕਿਆਰੀਆਂ ਦਿਖੀਆਂ ਵਾ, ਮਤਲਬ ਆ ਰੋਡ ਤੇ ਕਬਜ਼ੇ ਨਹੀਂ ਦਿਖੇ?
ये नहीं दिखा जी। ये जो इतना कुछ यहाँ कर रखा है, जिन्होंने पूरी जगह घेर रखी है लोगों ने, ये उनको नहीं दिखा जी, उनको सिर्फ एक क्यारी दिखी है जी।
ਸਾਡੇ ਧਾਰਮਿਕ ਜਗ੍ਹਾ ਨੂੰ ਸਹਿਯੋਗ ਦੇਣ ਨੂੰ ਲੈ ਕੇ ਵਿਰੋਧ ਕਿਉਂ ਹੋ ਰਿਹਾ ਆ? ਕੋਈ ਕਾਰੋਬਾਰੀ ਨੂੰ ਲੈ ਕੇ ਜਾਂ ਕੀ ਲੱਗਦਾ ਤੁਹਾਨੂੰ?
ਇਹ ਪਾਰਕਿੰਗ ਬਣਾਈ ਹੈ ਜੀ, ਇਹਨਾਂ ਨੇ ਪਾਰਕਿੰਗ ਬਣਾਈ ਹੈ।
ये जो हमारे साथ में है ना दुकान है, ये यहाँ की पार्किंग बना रखी है उन्होंने, क्योंकि कोई अगर आता तो वो गड्डी इधर खड़ी करता है जी। कई बार हमने भी उनको गड्डी वाले को बोला कि आप आगे करें, कई बार कोई मत्था टेकने के लिए आता है तो गड्डी वाले हमारे से बहसबाजी भी कर चुके हैं, मगर इस मुद्दे पर अभी तक कोई भी हमारे किसी ने कुछ नहीं था, तो हमने ये मतलब क्यारियां बना दी कि इसका जो है काम खत्म हो जाए।
ਨਹੀਂ, ਹੁਣ ਤੁਹਾਨੂੰ ਕੋਈ ਟਾਈਮ ਦੇ ਕੇ ਗਏ ਆ ਕਿਆਰੀਆਂ ਢਾਣ ਵਾਸਤੇ?
कोई समय नहीं दिया जी। उन्होंने कहा कि हम ढा देंगे इसको, उन्होंने बोला कि आप तोड़ दो, हमने कहा कि हम नहीं तोड़ेंगे जी, हमने बनाने के लिए तोड़ने के लिए थोड़ी बनाई है, आप ही तोड़ दो। वो कह रहे कि हम तोड़ देंगे जी। तो सरासर ये इसको हम गुंडागिर्दी कह सकते हैं कि किसी धार्मिक जगह पे ऐसी मतलब भावना ला के आना या अपना प्रशासन का अपना जोर, अगर जोर दिखाना है तो होशियारपुर रोड पे बहुत से कब्जे हैं जी, बहुत ऐसी कब्जे हैं जो आप हमारे मंदिर के साथ ही देख सकते हैं कितने। पहले आप इनको हटवाइए, फिर इसको भी हम हटा देंगे जी।
अगर इसका नहीं हल होता तो आपकी क्या कार्रवाई आ गई?
अगर प्रशासन या हमारा इस बात का हल नहीं होता है तो आगे हम पूरे शहर से जितने भी हमारे धार्मिक हिंदू संगठन हैं, शहर के लोग हैं, उनका हम सहयोग लेंगे और उसके आगे जो कार्रवाई होगी वो भी करेंगे। अगर धरना लगाना पड़ा तो हम यहाँ पे धरना भी लगाएंगे जी।